ਮੈਂ ਪਹਿਲਾਂ ਦਿੱਤੀਆਂ ਵੀ ਟ੍ਰੇਨਿੰਗਸ ਵਗੈਰਾ, ਤਾਂ ਉਹ ਆਪਣੀ ਹੁੰਦੀ ਹੈ ਅਟੈਚਮੈਂਟ, ਜਿਹਦੇ ਕਰਕੇ ਥੋੜਾ ਜਿਹਾ ਹੋਰ ਟਰਸਟ ਬਣ ਜਾਂਦਾ ਹੈ। ਬਾਕੀ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਐਲੋਪੈਥੀ ਮੈਡੀਸਨ ਆਪਾਂ ਯੂਜ਼ ਕਰਦੇ ਹਾਂ, ਕਿਉਂਕਿ ਜਦੋਂ ਆਪਾਂ ਹਰੀ ਅਪ ਰਿਜ਼ਲਟ ਲੈਣਾ ਹੁੰਦਾ, ਹਰੀ ਅਪ ਦਾ ਮਤਲਬ ਆਪਾਂ ਨੂੰ ਇਹ ਹੁੰਦਾ ਨਾ, ਵੈਸੇ ਮੋਸਟਲੀ ਆਪਾਂ ਨੂੰ ਇਹ ਹੁੰਦਾ ਕਿਤੇ ਜਾਣਾ ਵੀ ਹੈ ਸਫ਼ਰ ਤੇ, ਕਾਹਲ ਹੋਵੇ ਤਾਂ ਇਦਾਂ ਦਿਲ ਕਰਦਾ ਨਾ ਉੱਡ ਜਾਈਏ। ਸੇਮ ਹੀ ਰਿਜ਼ਲਟ ਤੇ ਹੁੰਦਾ ਹੈ ਐਲੋਪੈਥੀ ਦਾ। ਆਪਾਂ ਕੀ ਕਹਿੰਦੇ ਆ ਵੀ ਹੁਣੇ ਅੱਜ ਹੀ ਰਿਜ਼ਲਟ ਆ ਜੇ, ਪੇਨ ਹੋ ਰਹੀ ਹੈ ਤੇ ਸੈਕਿੰਡ ਦੋ ਸੈਕਿੰਡ ਦੇ ਵਿੱਚ ਰਿਲੀਫ ਹੋ ਜੇ। ਬਟ ਆਪਾਂ ਇਹ ਚੀਜ਼ ਨਹੀਂ ਸੋਚਦੇ, ਕੋਈ ਵੀ ਆਪਾਂ ਨੂੰ ਪ੍ਰੋਬਲਮ ਹੁੰਦੀ ਹੈ ਤਾਂ ਆਪਾਂ ਉਹਦਾ ਟ੍ਰੀਟਮੈਂਟ ਲੈਂਦੇ ਆ, ਤਾਂ ਅਗਰ ਸਾਨੂੰ ਕੋਈ ਪ੍ਰੋਬਲਮ ਹੈ ਤਾਂ ਜੇ ਮੰਨ ਲਓ ਵਿਦਇਨ ਸੈਕਿੰਡਸ ਦੇ ਵਿੱਚ ਨਹੀਂ ਠੀਕ ਹੋਈ, ਬਟ ਉਹ ਪਰਮਾਨੈਂਟ ਠੀਕ ਹੋਵੇ, ਤਾਂ ਸੇਮ ਟ੍ਰੀਟਮੈਂਟ ਹੈ ਜੋ ਐਲੋਪੈਥੀ ਦਾ ਨਹੀਂ ਹੈ, ਉਹ ayurvedic ਦਾ ਹੈ। ayurvedic ਹੋ ਗਈ, ਹੋਮੋਪੈਥੀ ਹੋ ਗਈ, ਕਿਉਂਕਿ ayurvedic ਕੀ ਚੀਜ਼ ਹੁੰਦੀ ਆ? ਆਪਾਂ ਡੇਲੀ ਜੋ ਆਪਣੇ ਇਨਗਰੀਡੀਐਂਟਸ ਯੂਜ਼ ਕਰਦੇ ਆ, ਇਨਗਰੀਡੀਐਂਟਸ ਮੀਨਸ ਜੋ ਆਪਣੇ ਕਿਚਨ ਦੇ ਵਿੱਚ ਜਿਹੜੀਆਂ ਚੀਜ਼ਾਂ ਆਪਾਂ ਯੂਜ਼ ਕਰਦੇ ਆ, ਉਹਨਾਂ ਦੇ ਦੁਆਰਾ ਹੀ ਇਹ ਮੈਡੀਸਨ ਰੈਡੀ ਕੀਤੀ ਜਾਂਦੀ ਹੈ। ਹੁਣ ਤੁਸੀਂ ਦੇਖੋ, ਆਪਾਂ ਜੀਰਾ ਵੀ ਖਾਂਦੇ ਆ, ਠੀਕ ਹੈ, ਆਪਾਂ ਸੁੱਕਾ ਧਨੀਆ ਵੀ ਖਾਂਦੇ ਆ, ਬਹੁਤ ਸਾਰੀਆਂ ਚੀਜ਼ਾਂ ਜਿਵੇਂ ਦਾਲ ਚੀਨੀ ਹੋ ਗਈ, ਹੋਰ ਬਹੁਤ ਸਾਰੇ ਜਿਹੜੇ ਇਨਗਰੀਡੀਐਂਟ ਹੈ ਜੋ ਆਪਣੇ ਕਿਚਨ ਦੇ ਵਿੱਚ ਯੂਜ਼ ਹੁੰਦੇ ਆ, ਬਟ ਆਪਾਂ ਨੂੰ ਉਹਨਾਂ ਬਾਰੇ ਪਤਾ ਨਹੀਂ। ਹੁਣ ਮੰਨ ਲਓ ਮੈਂ ਆਪਾਂ ਮੈਰਿਜ ਵਗੈਰਾ 'ਚ ਜਾਂਦੇ ਹਾਂ, ਆਪਾਂ ਕਹਿੰਦੇ ਹਾਂ ਬਹੁਤ ਜ਼ਿਆਦਾ ਮਸਾਲੇ ਵਾਲੀਆਂ ਸਬਜ਼ੀਆਂ ਸੀ, ਤਾਂ ਮਸਾਲੇ ਕਿਵੇਂ, ਜਿਵੇਂ ਉਹਦੇ ਵਿੱਚ ਦਾਲ ਚੀਨੀ ਜ਼ਿਆਦਾ ਪਾ ਦਿੰਦੇ ਆ, ਜਾਇਫਲ ਵਗੈਰਾ ਪਾ ਦਿੰਦੇ ਆ, ਬਹੁਤ ਸਾਰੇ ਐਵੇਂ ਦੇ ਇਨਗਰੀਡੀਐਂਟ ਹੈ ਜਿਨ੍ਹਾਂ ਦਾ ਤੁਹਾਨੂੰ ਨਾਮ ਵੀ ਨਹੀਂ ਪਤਾ ਹੋਣਾ, ਮੈਨੂੰ ਵੀ ਨਹੀਂ ਪਤਾ ਹੋਊਗਾ। ਬਟ ਇਹ ਮੈਡੀਸਨ ਜਿਹੜੀ ayurvedic ਮੈਡੀਸਨ ਹੁੰਦੀ ਹੈ, ਇਹਦਾ ਇੱਕੋ ਹੀ ਇਹ ਰਿਜ਼ਲਟ ਹੈ ਕਿ ਜਿਹੜਾ ਵੀ ਤੁਹਾਨੂੰ ਰਿਜ਼ਲਟ ਮਿਲੂਗਾ, ਉਹ ਪਰਮਾਨੈਂਟ ਮਿਲੂਗਾ। ਕਿਉਂਕਿ ਅਸੀਂ ਤਾਂ ਦੋ ਸਾਲ ਹੋ ਗਏ ਪੇਸ਼ੈਂਟਸ ਨੂੰ ਮੈਡੀਸਨ ਦੇ ਰਹੇ ਆ। ਬਹੁਤ ਸਾਰੇ ਪੇਸ਼ੈਂਟ ਹੈ ਜਿਨ੍ਹਾਂ ਨੂੰ ਪ੍ਰੈਗਨੈਂਸੀ ਨਹੀਂ ਕਨਸੀਵ ਹੋਈ ਸੀ, ਪ੍ਰੈਗਨੈਂਸੀ ਕਨਸੀਵ ਹੋ ਗਈ। ਜਿਹੜੇ ਸਿਸਟ ਵਾਲੇ ਪੇਸ਼ੈਂਟ ਸੀ, ਜਿਵੇਂ ਕਿਸੇ ਨੂੰ ਫਿਬਰੋਇਡ ਵਗੈਰਾ ਸੀ, ਜਿਵੇਂ ਪਾਣੀ ਵਾਲੀ ਰਸੋਲੀ ਹੋ ਗਈ, ਜਾਂ ਫਿਰ ਖੂਨ ਦੀਆਂ ਗੰਢਾਂ, ਮਾਸ ਦੀਆਂ ਗੰਢਾਂ ਜਦੋਂ ਬਣਨੀਆਂ ਸ਼ੁਰੂ ਹੋ ਜਾਂਦੀਆਂ, ਤਾਂ ਜਲਦੀ ਜਲਦੀ ਲੋਕ ਕੀ ਕਰਦੇ ਆ ਵੀ ਬਲੀਡਿੰਗ ਸਟਾਰਟ ਹੋ ਗਈ ਤਾਂ ਯੂਟਰਸ ਰਿਮੂਵ ਕਰਾ ਦਿਓ, ਬੱਚੇਦਾਨੀ ਕਢਾ ਦਿਓ, ਬਸ ਸੌਖੇ ਹੋ ਜਾਈਏ। ਪਰ ਕੀ ਹੈ, ਚਾਹੇ ਤੁਹਾਨੂੰ ਮੈਨੋਪੌਜ਼ ਹੋਵੇ, ਚਾਹੇ ਤੁਹਾਨੂੰ ਮੈਨਾਰਕੀ। ਮੈਨੋਪੌਜ਼ ਦਾ ਮਤਲਬ ਹੁੰਦਾ ਕਿ ਜਦੋਂ ਪੀਰੀਅਡ ਆਉਣੇ ਬੰਦ ਹੋ ਜਾਂਦੇ ਆ। ਜਦੋਂ ਪੀਰੀਅਡ ਆਉਣੇ ਬੰਦ ਹੋ ਜਾਂਦੇ ਆ, ਦਾ ਮਤਲਬ ਇਹ ਨਹੀਂ ਹੈ ਵੀ ਤੁਹਾਡੇ ਯੂਟਰਸ ਨੇ, ਬੱਚੇਦਾਨੀ ਨੇ ਕੰਮ ਛੱਡਤਾ। ਆਪਾਂ ਕੀ ਕਰਦੇ ਆ, ਜਲਦੀ ਜਲਦੀ ਆਪਾਂ ਨੂੰ ਇਹ ਹੁੰਦਾ ਨਾ ਯੂਟਰਸ ਰਿਮੂਵ ਕਰਾਓ, that's it, bleeding ਹੈ ਜਿਹੜੀ ਜਲਦੀ ਜਲਦੀ ਰੁਕ ਜੇ। ਬਲੀਡਿੰਗ ਨੂੰ ਰੋਕਣਾ ਤਾਂ ayurvedic ਢੰਗ ਦੇ ਨਾਲ ਰੋਕੋ, ਬਟ ਯੂਟਰਸ ਨੂੰ ਰਿਮੂਵ ਕਰਾਉਣ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਆਪਾਂ ਹਰੀ ਉਹੀ ਗੱਲ ਆ ਗਈ ਹਰੀ ਅਪ ਰਿਜ਼ਲਟ ਦੀ। ਹਰੀ ਅਪ ਰਿਜ਼ਲਟ ਲੈਣ ਲਈ ਆਪਾਂ ਬਹੁਤ ਸਾਰੇ ਨੁਕਸਾਨ ਵੀ ਕਰਾਉਂਦੇ ਆ, ਜਾਂ ਜਲਦੀ ਜਲਦੀ ਸਰਜਰੀ ਕਰਵਾਈ ਵੀ ਬਸ ਜਲਦੀ ਜਲਦੀ ਰਿਮੂਵ ਕਰਾ ਦਿਓ, ਪਿੱਤੇ ਦੇ ਵਿੱਚ ਪੱਥਰੀ ਹੈ ਤਾਂ ਜਲਦੀ ਜਲਦੀ ਪਿੱਤਾ ਹੀ ਕਢਾ ਦਿਓ, ਸੌਖੇ ਹੋ ਜਾਈਏ। ਤਾਂ ਆਪਾਂ ਸੌਖੇ ਇੱਕੋ ਚੀਜ਼ ਤੇ ਹੁੰਦੇ ਆ ਨਾ, ਪੇਨ ਰਿਲੀਫ ਹੁੰਦੀ ਹੈ ਇਕੱਲੀ। ਜੇ ਮੰਨ ਲਓ ਪਿੱਤੇ ਦੀ ਪੱਥਰੀ ਹੈ ਤਾਂ ਉਹਦੇ ਵਿੱਚ ਕੀ ਹੁੰਦਾ, ਬਸ ਸਿਰਫ ਦਰਦ ਘਟ ਗਿਆ ਤੁਹਾਡਾ, ਬਟ ਜਦੋਂ ਸਰਜਰੀ ਤੋਂ ਬਾਅਦ ਨੰਬਰ ਆਫ ਜਿਹੜੀਆਂ ਕੰਪਲਿਕੇਸ਼ਨਸ ਹੈ ਤੁਹਾਡੀਆਂ ਅਕਰ ਹੋਣੀਆਂ ਸ਼ੁਰੂ ਹੋ ਜਾਂਦੀਆਂ।
ਨੰਬਰ ਆਫ ਕੰਪਲਿਕੇਸ਼ਨਸ ਕੀ ਹੈ? ਹੁਣ ਸਪੋਜ਼ ਕਰੋ ਤੁਸੀਂ ਮ- ਖਾਣਾ, ਆਪਾਂ ਪਹਿਲਾਂ ਬਹੁਤ ਜ਼ਿਆਦਾ ਖਾਣਾ ਖਾ ਲੈਂਦੇ ਹਾਂ, ਕਿਉਂਕਿ ਉਹਦੇ ਵਿੱਚ ਜੂਸਿਸ ਵਗੈਰਾ ਹੁੰਦੇ ਆ ਜਿਹੜੇ ਕਿ ਸਕਰੀਟ ਹੁੰਦੇ ਆ, ਜਿਹੜੇ ਆਪਣੇ ਖਾਣੇ ਦੇ ਵਿੱਚ ਉਹਨੂੰ ਖਾਣੇ ਨੂੰ ਕੀ ਹੈ ਜ਼ਿਆਦਾ ਸਵਾਦਿਸ਼ਟ ਬਣਾਉਂਦੇ ਆ ਜਾਂ ਉਹਨੂੰ ਖਾਣੇ ਨੂੰ ਪਚਣ ਦੇ ਵਿੱਚ ਹੈਲਪ ਕਰਦੇ ਆ। ਤਾਂ ਉਹ ਕੀ ਆ, ਜਦੋਂ ਉਹ ਆਪਾਂ ਆਪਣੇ ਕੀ ਕਰਦੇ ਆ, ਗੋਲ ਬਲੈਡਰ ਨੂੰ ਹੀ ਰਿਮੂਵ ਕਰਵਾ ਦਿੰਦੇ ਆ, ਪਿੱਤੇ ਨੂੰ ਰਿਮੂਵ ਕਰਾਤਾ, ਤਾਂ ਫਿਰ ਉਹ ਕੀ ਕਰੂਗਾ? ਕੰਮ ਹੀ ਬੰਦ ਹੋ ਗਿਆ। ਤਾਂ ਜਦੋਂ ਆਪਾਂ ਕੋਈ ਚੀਜ਼ ਹੀ ਕਢਾਤੀ, ਪੁਰਜਾ ਹੀ ਕਢਾਤਾ, ਤਾਂ ਕੰਮ ਉਹਦਾ ਬੰਦ ਹੋ ਗਿਆ ਨਾ। ਤਾਂ ਫਿਰ ਉਸ ਤੋਂ ਬਾਅਦ ਕੀ ਕਰਦੇ ਆ ਵੀ ਡਾਕਟਰ ਕਹਿੰਦਾ ਸੀ ਜੀ ਜਿੱਥੇ ਤੁਸੀਂ ਇੱਕ ਫੁਲਕਾ ਖਾਣਾ, ਉੱਥੇ ਅੱਧਾ ਹੀ ਖਾਣਾ। ਤਾਂ ਜੇ ਅਸੀਂ ਹੁਣ ਮੰਨ ਲਓ ਭੁੱਖ ਜ਼ਿਆਦਾ ਲੱਗੀ ਆ ਵੀ ਸਮੋਸੇ ਵੀ ਖਾ ਲਈਏ, ਹਾਈ ਜੀ ਕੁਲਚੇ ਨੂੰ ਵੀ ਜੀ ਕਰਦਾ ਹੈ, ਤਾਂ ਖਾ ਤਾਂ ਸਾਰਾ ਕੁਝ ਲਿਆ, ਹੁਣ ਜੀ ਔਖੇ ਹੁੰਦੇ ਆ, ਹੁਣ ਗੋਲ ਬਲੈਡਰ ਤਾਂ ਕਢਾ ਲਿਆ, ਹੁਣ ਕੀ ਕਢਾਈਏ? ਕੀ ਕਢਾਉਣਾ ਹੈ? ਫਿਰ ਤਾਂ ਸਮੋਸਾ ਹੀ ਕਢਾਉਣਾ ਨਾ, ਜਾਂ ਤਾਂ ਉਲਟੀ ਆ ਜੇ ਜਾਂ ਫਿਰ ਸਾਨੂੰ ਦਸਤ ਲੱਗ ਜਾਣ, ਦੋ ਹੀ ਕੰਮ ਕਰਾਂਗੇ ਨਾ, ਕਿਉਂਕਿ ਸੌਖੇ ਹੋਣਾ। ਬਟ ਇਹ ਚੀਜ਼ਾਂ ਮੈਂ ਬਸ ਬਾਰ-ਬਾਰ ਇੱਕੋ ਹੀ ਚੀਜ਼ ਕਹਿੰਦੀ ਆ, ਫੋਕਸ ਕਰੋ ਤਾਂ ayurvedic ਤੇ ਹੀ ਕਰੋ। ਹੁਣ ਸਾਡੇ ਬਹੁਤ ਸਾਰੇ ਪੇਸ਼ੈਂਟ ਹੈ, ਮੈਂ ਪੇਸ਼ੈਂਟ ਨੂੰ ਹਮੇਸ਼ਾ ਰਿਕੁਐਸਟ ਕਰਦੀ ਹੁੰਦੀ ਹਾਂ, ਆਪਣੇ ਵੱਲੋਂ ਰਿਕੁਐਸਟ ਕਰਦੀ ਹਾਂ, ਹਾਲਾਂਕਿ ਮੇਰਾ ਕੰਪਨੀ ਨਾਲ ਕੋਈ ਕੰਸਲਟ ਨਹੀਂ ਹੁੰਦੀ। ਮੈਨੂੰ ਇਹ ਵੀ ਕਈ ਵਾਰੀ ਡਰ ਹੁੰਦਾ ਵੀ ਜੇ ਸੱਚੀ ਪੇਸ਼ੈਂਟ ਵਾਪਸ ਆ ਗਿਆ ਤਾਂ ਕੀ ਕਰਾਂਗੇ। ਮੈਂ ਉਹਨਾਂ ਨੂੰ ਕਹਿੰਦੀ ਹੁੰਦੀ ਹਾਂ, ਨਾ ਤੁਹਾਨੂੰ ਨਾ ਫਰਕ ਪਿਆ ਨਾ, ਮੈਡੀਸਨ ਮੈਨੂੰ ਵਾਪਸ ਦੇ ਦਿਓ, ਮੈਂ ਤੁਹਾਨੂੰ ਪੈਸੇ ਦੇ ਦੂੰਗੀ, ਪਰ ਇੱਕ ਵਾਰੀ ਮੇਰੇ ਆਖੇ ਤਾਂ ਲੱਗ ਕੇ ਦੇਖੋ। ਹੁਣ ਕੋਈ ਇੱਕ ਪੇਸ਼ੈਂਟ ਸੀ, ਉਹਨੂੰ ਮਤਲਬ ਮਾਈਨਰ ਪ੍ਰੋਬਲਮ, ਅਲਟਰਾਸਾਊਂਡ ਦੇ ਵਿੱਚ ਉਹਨੂੰ ਮਾਈਨਰ ਪ੍ਰੋਬਲਮ ਦੱਸੀ ਗਈ ਸੀ ਕਿ ਤੁਹਾਨੂੰ ਹੈ ਜਿਹੜਾ ਕਿ ਪੱਤ ਇਕੱਠਾ ਹੋਇਆ ਗਿਆ, ਮਤਲਬ ਬਲੀਡਿੰਗ ਜਿਹੜੀ ਕੀ ਹੈ ਉਹ ਰੈਗੂਲਰ ਨਾ ਹੋਣ ਕਰਕੇ ਅੰਦਰ ਹੀ ਕਲੈਕਸ਼ਨ ਹੋਣੀ ਸ਼ੁਰੂ ਹੋ ਗਈ, ਠੀਕ ਹੈ, ਜਿਹਦੇ ਨਾਲ ਕੀ ਆ ਉਹਨਾਂ ਦੇ ਸਾਈਡ ਤੇ ਜਿਹੜਾ ਹੈਮੋਟੋਮਾ ਬਣ ਗਿਆ। ਬਟ ਉਹਨਾਂ ਨੇ ਕੀ ਕੀਤਾ ਕਿ ਮੈਡਮ ਜੀ ਤੁਸੀਂ ਐਂ ਕਰੋ, ਰਵੀ ਕੰਬੋਜ ਦੇ ਪੈਸੇ ਜਮ੍ਹਾਂ ਕਰਾ ਦਿਓ, ਅਸੀਂ ਆਪਰੇਸ਼ਨ ਕਰਾਉਣਾ ਹੈ। ਮੈਂ ਉਹਨਾਂ ਨੂੰ ਕਿਹਾ, ਮੈਂ ਕਿ ਤੁਹਾਡਾ ਮੈਂ ਆਪਰੇਸ਼ਨ ਵੀ ਕਰਵਾ ਦੂੰ, ਰਵੀ ਕੰਬੋਜ ਦੇ ਛੱਡੋ, ਮੈਂ ਤੁਹਾਡਾ ਫ੍ਰੀ 'ਚ ਕਰਾ ਦੂੰ, ਪਰ ਇੱਕ ਵਾਰੀ ਮੇਰੇ ਆਖੇ ਲੱਗ ਕੇ ਦਵਾਈ ਲੈ ਲਓ। ਮੈਂ ਉਹਨਾਂ ਨੂੰ ਕਿਹਾ ਸੀ ਤਿੰਨ ਮਹੀਨੇ ਦਵਾਈ ਖਾਣੀ ਹੈ, ਮੈਨੂੰ ਲੱਗਦਾ ਉਹਨਾਂ ਨੂੰ ਚਾਰ ਮਹੀਨੇ ਹੋ ਗਏ ਰੈਗੂਲਰ ਮੈਡੀਸਨ ਖਾਂਦਿਆਂ ਨੂੰ। ਮੈਂ ਬੰਦ ਕਰਵਾ ਰਹੀ ਹਾਂ ਹੁਣ। ਮੈਂ ਕਿਹਾ ਵੀ ਤੁਸੀਂ ਮੈਡੀਸਨ ਬੰਦ ਕਰ ਦਿਓ, ਕਹਿੰਦੇ ਨਹੀਂ ਜੀ ਚੱਲ ਛੇ ਮਹੀਨੇ ਤਾਂ ਖਾ ਲਈਏ, ਕੀ ਪਤਾ ਜਮਾਂ ਹੀ ਜੜ ਤੋਂ ਸਾਰੀਆਂ ਹੀ ਹੋਰ ਜਿਹੜੀਆਂ ਦਿੱਕਤਾਂ ਉਹ ਵੀ ਸੈੱਟ ਹੋ ਜਾਣ। ਕਿਉਂਕਿ ਕੋਈ ਵੀ ਚੀਜ਼ ਹੈ ਨਾ, ਉਹਦੇ ਲਈ ਸਾਨੂੰ ਮਤਲਬ ਪੇਸ਼ੈਂਸ, ਕਿਉਂਕਿ ਜਦੋਂ ਪੇਸ਼ੈਂਸ ਤੇ ਬਹੁਤ ਸਾਰੀਆਂ ਚੀਜ਼ਾਂ ਨਿਰਭਰ ਕਰਦੀਆਂ ਨੇ। ਅਗਰ ਤੁਸੀਂ ਛੱਡ ਦਿਓ, ਚਲੋ ayurvedic ਚੀਜ਼ ਵੀ ਛੱਡ ਦਿਓ, ਤਾਂ ਪੇਸ਼ੈਂਸ ਦੇ ਨਾਲ ਹੁਣ ਮੰਨ ਲਓ ਜੇ ਦਰਦ ਹੋ ਵੀ ਰਿਹਾ, ਤਾਂ ਜੇ ਆਪਾਂ ਇਹ ਸੋਚੀਏ ਵੀ ਨਹੀਂ ਮੈਡੀਸਨ ਨਾਲ ਨਹੀਂ ਰਿਲੀਫ ਕਰਨਾ, ਕੋਈ ਹੌਟ ਵਾਟਰ ਬੋਟਲ ਵਗੈਰਾ ਦੇਣੀ ਹੈ, ਠੀਕ ਹੈ, ਜਾਂ ਆਪਾਂ ਕੋਈ ਚਾਹ ਵਗੈਰਾ ਪੀਂਦੇ ਹਾਂ, ਜਾਂ ਆਪਾਂ ਅਜਵਾਇਣ ਪਾ ਕੇ ਪਾਣੀ ਪੀ ਲੈਂਦੇ ਹਾਂ, ਕਿਉਂਕਿ ਇਹ ਕੀ ਹੁੰਦਾ, ਪੇਸ਼ੈਂਸ ਦੇ ਕੰਮ ਹੁੰਦੇ ਆ। ਹੌਲੀ ਹੌਲੀ ਕਿਸੇ ਚੀਜ਼ ਨੇ ਬਾਡੀ ਦੇ ਵਿੱਚ ਹੋਣਾ ਔਰ ਉਹਨੇ ਰਿਕਵਰ ਕਰ ਦੇਣਾ। ਹੁਣ ਜਿਹੜੇ ਮੈਂ ਜੋ ਪ੍ਰੋਡਕਟ ਯੂਜ਼ ਕਰਵਾਏ ਆ ਮੋਸਟਲੀ ਪੇਸ਼ੈਂਟ ਦੇ ਲਈ, ਇੱਕ ਤਾਂ ਸਭ ਤੋਂ ਬੈਸਟ ਰਿਜ਼ਲਟ ਹੈ ਨਾਰੀ ਬੂਸਟ ਦਾ।
ਤੁਹਾ ਆਪਣੇ ਕੋਲ ਜਿਹੜੇ ਪ੍ਰੈਗਨੈਂਟ ਫੀਮੇਲਸ ਹੁੰਦੀਆਂ ਨੇ ਜਾਂ ਆਪਣੇ ਕੋਲ ਜ਼ਿਆਦਾਤਰ ਇਦਾਂ ਦੀਆਂ ਫੀਮੇਲਸ ਹੁੰਦੀਆਂ ਜਿਹੜੀਆਂ ਕਹਿੰਦੀਆਂ ਕਿ ਇਰੈਗੂਲਰ ਪੀਰੀਅਡਸ ਹੋ ਰਹੇ ਆ ਜਾਂ ਸਾਨੂੰ ਹਾਰਮੋਨਲ ਪ੍ਰੋਬਲਮ ਹੋ ਰਹੀ ਹੈ ਮੈਡਮ, ਜਾਂ ਸਾਡੇ ਅਹ, ਮੂੰਹ ਤੇ ਛਾਈਆਂ ਹੋ ਰਹੀਆਂ, ਤਾਂ ਮੇਨ ਇਹਨਾਂ ਦਾ ਕੀ ਕੀ ਕਾਰਨ ਹੈ? ਕਿਉਂਕਿ ਜਦੋਂ ਫਲੋ ਸਹੀ ਨਹੀਂ ਹੁੰਦੀ ਤਾਂ ਉਹਦੇ ਨਾਲ ਤੁਹਾਡਾ ਸਾਰਾ ਬਾਡੀ ਸਟਰਕਚਰ ਕਿ ਹੈਡੇਕ ਹੋਣੀ ਸ਼ੁਰੂ ਹੋ ਜਾਂਦੀ ਆ, ਨੋਜ਼ੀਆ, ਘਬਰਾਹਟ ਹੋਣੀ ਸ਼ੁਰੂ ਹੋ ਜਾਂਦੀ ਹੈ, ਪੇਟ ਖਰਾਬ ਰਹਿੰਦਾ, ਚਾਹੇ ਉਹ ਕਨਸਟੀਪੇਸ਼ਨ ਹੋ ਜੇ, ਚਾਹੇ ਤੁਹਾਨੂੰ ਦਸਤ ਲੱਗਣੇ ਸ਼ੁਰੂ ਹੋ ਜਾਣ, ਮੂੰਹ ਦੇ ਉੱਪਰ ਗਲੋ ਉੱਡ ਜਾਂਦਾ, ਕਿਉਂਕਿ ਬਹੁਤ ਸਾਰੇ ਜਿਹੜੇ ਕੀ ਹੈ ਬਾਡੀ ਦੇ ਵਿੱਚ ਜਿਹੜੀ ਇਦਾਂ ਦੀ ਆਪਣੇ ਵੇਸਟੇਜ ਹੈ ਜਿਹਨੇ ਰਿਮੂਵ ਹੋਣਾ, ਜਦੋਂ ਉਹ ਪ੍ਰੋਪਰਲੀ ਨਹੀਂ ਹੋਊਗੀ ਤਾਂ ਬਾਡੀ ਦਾ ਜਿਹੜਾ ਕੀ ਹੈ ਟੋਟਲੀ ਸਾਰਾ ਸਟਰਕਚਰ ਹੈ ਜਿਹੜਾ ਉਹ ਚੇਂਜ ਹੋ ਜਾਂਦਾ ਹੈ। ਬਹੁਤ ਸਾਰੇ ਸਿੰਪਟਮਸ ਹੈ ਜਿਹੜੇ ਉਹ ਅਕਰ ਹੋਣੇ ਸ਼ੁਰੂ ਹੋ ਜਾਂਦੇ ਆ। ਇਸ ਕਰਕੇ ਨਾਰੀ ਬੂਸਟ ਦਾ ਸਭ ਤੋਂ ਬੈਸਟ ਰਿਜ਼ਲਟ ਹੈ। ਇਹਨੂੰ ਤੁਸੀਂ ਵੈਸੇ ਹੀ ਇੱਕ ਇੱਕ ਆਪਣੇ ਆਪ ਤੋਂ ਸ਼ੁਰੂ ਕਰਕੇ ਦੇਖੋ। ਮੈਂ ਤਾਂ ਇਹੀ ਤੁਹਾਨੂੰ ਐਡਵਾਈਸ ਕਰੂੰਗੀ। ਸਪੋਜ਼ ਕਰੋ ਹੁਣ ਜਿਵੇਂ ਕਿਸੇ ਨੂੰ ਸਕਿਨ ਦੀ ਪ੍ਰੋਬਲਮ ਹੈ, ਕਿਸੇ ਨੂੰ ਬਲੈਮਿਸ਼ਸ ਜ਼ਿਆਦਾ ਨੇ, ਛਾਈਆਂ ਨੇ, ਜਾਂ ਅਮ, ਅਹ, ਨੀਚੇ ਅੱਖਾਂ ਨੀਚੇ ਕਾਲੇ ਘੇਰੇ ਆ ਜਾਂ ਬਲੈਕ ਧੱਬੇ ਜ਼ਿਆਦਾ ਨੇ, ਤਾਂ ਤੁਸੀਂ ਆਹ ਯੂਜ਼ ਕਰਕੇ ਦੇਖੋ। ਸਕਿਨ ਕੇਅਰ ਹੈ ਜਿਹੜਾ ਉਹ ਯੂਜ਼ ਕਰਕੇ ਦੇਖੋ, ਜਿਹੜੇ ਕੈਪਸੂਲ ਹੈ ਇਹਨਾਂ ਦਾ ਬਹੁਤ ਅੱਛਾ ਰਿਜ਼ਲਟ ਹੈ, ਕਿਉਂਕਿ ਪੇਸ਼ੈਂਸ ਜ਼ਰੂਰੀ ਹੈ ਨਾ। ਜੇ ਆਪਾਂ ਕਵੇਂ ਹਾਏ ਜੀ ਇੱਕ ਸ਼ੀਸ਼ੀ ਪੀ ਲਈ, ਰਿਜ਼ਲਟ ਨਹੀਂ ਮਿਲਿਆ। ਅਗਰ ਇਹਨੂੰ ਪੀਣੀ ਹੈ ਨਾ, ਉਹਦਾ ਵੀ ਆਪਣਾ ਤਰੀਕਾ ਹੈ। ਤਰੀਕਾ ਕੀ ਹੈ? ਹੁਣ ਮੰਨ ਲਓ ਅੱਜ ਮਾਰਨਿੰਗ ਮੈਂ ਇੱਕ ਚਮਚ ਲੈ ਲਿਆ ਜੀ, ਮੈਂ ਸ਼ਾਮ ਨੂੰ ਤਾਂ ਭੁੱਲ ਗਈ ਸੀ, ਚਲ ਅੱਜ ਹੁਣ ਯਾਦ ਆਇਆ, ਹੁਣ ਫੇਰ ਲੈ ਲੈਂਦੇ ਆ। ਇਦਾਂ ਨਹੀਂ ਨਾ ਕਿਸੇ ਚੀਜ਼ ਦਾ ਰਿਜ਼ਲਟ ਮਿਲਦਾ, ਕਿਉਂਕਿ ਅਗਰ ਤੁਸੀਂ ਮਾਰਨਿੰਗ ਤੋਂ ਅ, ਉਹਨੂੰ ਹਰ ਰੋਜ਼ ਮਾਰਨਿੰਗ, ਈਵਨਿੰਗ ਔਰ ਨਾਈਟ ਦੇ ਵਿੱਚ, ਠੀਕ ਹੈ, ਆਫਟਰਨੂਨ ਜਾਂ ਫਿਰ ਨਾਈਟ ਦੇ ਵਿੱਚ, ਅਗਰ ਉਹ ਤਿੰਨ ਟਾਈਮ ਲੈਣਾ ਤਾਂ ਤਿੰਨ ਟਾਈਮ, ਅਗਰ ਦੋ ਟਾਈਮ ਲੈਣਾ ਤਾਂ ਦੋ ਟਾਈਮ। ਆਪਣੀ ਵੀਡੀਓ ਵੀਡੀਓ ਬੰਦ ਕਰ ਦਿਓ, ਮੇਰੀ ਲੰਬੀ ਸਪੀਚ ਹੋ ਜਾਂਦੀ ਹੈ।
टेंशन नहीं लेने का, टेंशन देने का।
ਬੰਦ ਹੋ ਗਿਆ, ਦੁਬਾਰਾ ਸ਼ੁਰੂ ਕਰ ਦੋ, ਬੰਦ ਕਰਕੇ ਦੁਬਾਰਾ ਸ਼ੁਰੂ ਕਰ।
ਇਹਨੂੰ ਬੰਦ ਹੀ।